ਆ ਬੱਚਾ ਖੋਲ ਕੇ
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਇੱਕ ਬਿਲਕੁਲ ਹੁਣੇ ਹੀ ਸੂਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਹੈ, ਤਿੰਨ ਹੀ ਮੱਝਾਂ ਫਿਰ?
ਤਿੰਨ ਹੀ ਮੱਝਾਂ।
ਕਈ ਵਾਰੀ ਤੇ ਦਸ ਦਸ ਹੁੰਦੀਆਂ, ਤਿੰਨ ਹੀ ਜੇ।
ਹੁਣ ਮਾਲ ਥੋੜਾ ਘੱਟ ਬਾਹਰ ਮਿਲ ਰਿਹਾ ਹੈ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਸ਼ੁਰੂਆਤ ਫਿਰ ਤਾਜ਼ੀ ਸੂਈ ਤੋਂ ਕਰ ਲਈਏ ਨਾ?
ਹਾਂ, ਹੁਣ ਇਹ ਸਹੀ ਵੀਰ ਜੀ।
ਅਜੇ ਹੁਣੇ ਹੀ ਸੂਈ ਆ। ਆਈਆਂ ਅੱਜ ਦੋ ਮੱਝਾਂ ਜਿਹੜੀਆਂ ਹੁਣੇ ਆਈਆਂ ਤੇ ਇੱਕ ਆਹ ਵਾ।
ਮਈਆਂ ਨਾ ਦੋਵੇਂ ਭਾਰੀਆਂ ਸੀ, ਗੱਡੀ 'ਚ ਥੋੜ੍ਹੀਆਂ ਔਖੀਆਂ ਆਈਆਂ, ਉਹਦਾ ਕਾਰਨ ਉਹਦਾ ਮਹੀਂ ਨੇ ਦੋ ਚਾਰ ਦਿਨ ਲੈਣੇ ਸੀ।
ਹਾਂਜੀ। ਅੱਛਾ। ਅੱਛਾ।
ਖਿਲਾ ਲੈਣਾ ਸੂ ਵੀ, ਚਲੋ ਕੋਈ ਨਹੀਂ, ਬਾਕੀ ਬੱਚਾ ਕੱਟੀ ਦਿੱਤੀ ਆ। ਬਾਕੀ ਮਹੀਂ ਠੰਡੀ ਬਹੁਤ, ਇੱਧਰ ਵੇਖੋ, ਇਹ ਚਵਾਈ ਲੱਗੀ ਮਹੀਂ।
ਠੀਕ ਆ।
ਇੱਧਰ ਵੇਖੋ ਵੀਰ ਜੀ, ਜਿਹਨੂੰ ਨਹੀਂ ਜਾਚ ਉਹ ਵੀ ਸਿੱਖ ਲੂਗਾ ਮਹੀਂ ਤੇ।
ਠੀਕ ਹੈ।
ਇੱਧਰ ਵੇਖੋ, ਮੋਟਰ ਹੀ ਹੈ ਤੇਰੇ ਵੇਖੋ,
ਠੀਕ ਹੈ ਜੀ।
ਬਹੁਤ ਚੰਗੀ ਮੈਂ। ਦੁੱਧ ਵੀ ਮਹੀਂ ਦਾ ਬੜਾ ਰਿਕਾਰਡ ਹੈ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਮਹੀਂ ਨੇ ਇਹਨੇ ਦੋ ਸੂਏ ਨਾਲ ਚੋਈਏ, ਦੁੱਧ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਦਿੰਦੀ ਹੈ।
ਅੱਛਾ।
ਹਾਂਜੀ, ਬਾਰਾਂ ਕਿਲੋ ਦੀ ਕੋਈ ਏਟਰ ਦੀ ਗਰੰਟੀ ਲਾ ਜੇ, ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ।
ਠੀਕ ਹੈ, ਚਲੋ ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਬਹੁਤ ਚੰਗੀ ਮਹੀਂ ਹੈ।
ਤੇ ਮਗਰ ਵੀ ਇਹਦੇ ਕੱਟੀ ਆ ਗਈ ਫਿਰ।
ਕੱਟੀ ਸੱਜਰ ਸੂਈ ਮਹੀਂ ਤੁਹਾਨੂੰ ਪਤਾ ਕਿੱਥੇ ਲੱਭ ਲੱਭਣ ਡਈ ਹੈ ਸੱਜਰ ਮਹੀਂ ਤਾਜੀ ਕਿੱਥੋਂ ਲੱਭਦੀ ਸੂਈ।
ਬਾਕੀ ਇਹ ਹੈ ਕਿ ਥੋੜਾ ਕੁ ਦਿਹਾੜੀ ਡੰਗ ਜਿਹੜਾ ਕਹਿੰਦੇ ਕਿ ਪਹਿਲਾਂ ਸੂਪੀ ਆ,
ਇਹ ਜੇਰ ਪਾਉਣ ਵਾਲੀ ਮੈਂ
ਅਜੇ ਜੇਰ ਪੈਣੀ ਹੈ ਇਹਦੀ। ਅਜੇ ਇਹਨੇ ਜੇਰ ਜੂਰ ਪਾਉਂਦਿਆਂ ਜੇ ਹੋਰ ਤਿਆਰ ਹੋ ਜਾਣਾ ਵਾ।
ਲੈ ਆ ਉਧਰ ਨੂੰ ਤੋਰਿਆ ਕਰ,
ਥੋੜਾ ਲਾਰੇ ਲੂਰੇ ਨਾਲ ਪਹਿਲਾਂ ਸੂਪੀ ਆ। ਨਾ ਦੇਖ ਸਕਦੇ ਹਵਾਨਾ ਇਹਦਾ ਥੱਲੇ। ਲੈ ਜਾਓ ਜੀ, ਬੰਨ ਦਿਓ ਜੀ।
ਇੱਥੇ ਬੰਦੇ ਧੁੱਪੇ ਸਗੋਂ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਮੈਂ ਬਹੁਤ ਚੰਗੀ ਆ, ਮੁੱਲ ਤੇ ਦਾ ਅੱਸੀ ਹਜ਼ਾਰ ਆ।
ਹਾਂਜੀ, ਕਿੰਨਾ ਵਿੱਚੋਂ ਕਰਨਾ ਮਾਨ?
ਹਾਂਜੀ, ਪਝੱਤਰ ਦੀ ਦੇ ਦਈਏ,
ਨਹੀਂ, ਵਿੱਚੋਂ ਹੋਰ ਕਰ ਦਈਏ ਕੋ ਦੋ ਛੱਡ ਦਈਏ।
ਤੁਸੀਂ ਦੱਸ ਦਿਓ। ਪੂਰੇ ਸੱਤਰ ਹਜ਼ਾਰ ਦੀ ਹੋਣਾ ਮਹੀਂ ਦੇ ਦਾ, ਸੱਤਰ ਹਜ਼ਾਰ ਦੀ ਦੇ ਦਾ, ਕੋਈ ਨਹੀਂ ਕਰ ਦਾਂਗੇ।
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਵਿੱਚੋਂ ਛੋਟ ਛਾੜ ਕਰ ਦੋਗੇ।
ਬਾਕੀ ਮਹੀਂ ਚੰਗੀ ਆ, ਸਾਰੀਆਂ ਗਰਮੀਆਂ ਜਿੱਦਾਂ ਮਰਜ਼ੀ ਕੋਈ ਹੋਵੇ, ਤੁਹਾਨੂੰ ਪਤਾ ਸੱਜਰ ਮਹੀਂ ਘੱਟ ਲੱਭਦੀ ਹੈ ਤਾਜੀ, ਉੱਚੇ ਉੱਚੇ ਬੱਚੇ ਵਾਲੀਆਂ ਮਿਲਣੀਆਂ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਤੇ ਇੱਕ ਆ ਵੀ ਤਾਜ਼ੀ ਸੂਈ ਆ, ਮਗਰ ਇਹਦੇ ਕੱਟੀ।
ਇਹ ਵੀ ਝੋਟੀ ਤਾਜੀ ਸੂਈ ਜੇ, ਪਰਸੋਂ ਦੀ ਪਰਸੋਂ ਦੀ ਸੂਈ, ਪਰ ਮਗਰ ਕੱਟੀ।
ਠੀਕ ਹੈ ਜੀ। ਕੱਦ ਕਾਠ ਚੰਗਾ ਉੱਚਾ ਵਾ, ਸੋਹਣੀ
ਬਹੁਤ ਵੱਡੀ। ਵੇਖੋ ਵੀਰ ਜੀ, ਮੇਰੇ ਮੋਢੇ ਤੱਕ ਹੁੰਦੀ ਮਹੀਂ ਦਾ ਏਡੀ
ਜਵਾਨ ਝੋਟੀ ਆ ਜਿਹੜੀ।
ਵੇਖੋ, ਰਾਜਾ ਮਹੀਂ ਆ।
ਤੇ ਬਾਕੀ ਆ ਹਵਾਨਾ ਵੀ ਥੱਲੇ ਦੇਖ ਸਕਦੇ ਕੰਪੈਕਟ ਜੀ।
ਇਹ ਵੀ ਵੀਰ ਜੀ ਹੁਣੇ ਆਈ ਚੋ ਚਾ ਕੇ ਪਾਸ ਕਰਕੇ ਫਿਰ ਲਿਆਂਦੀ ਆ।
ਅੱਛਾ, ਪਾਸ ਕਰਕੇ ਆਈ ਆ।
ਹਾਂਜੀ, ਇਹ ਥੱਲੇ ਬੋਲਾ ਹੀ ਹੋਣਾ ਆ ਜੀ ਗਿਆਰਾਂ ਕਿਲੋ, ਗਿਆਰਾਂ ਬਾਰਾਂ ਕਿਲੋ ਹੋਣਾ ਆ ਦੁੱਧ।
ਠੀਕ ਆ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ ਜਿੱਡੀ ਮਹੀਂ ਨੂੰ ਪੰਦਰਾਂ ਕਿਲੋ ਕੀ ਜਾਂਦਾ ਆ, ਬਾਕੀ ਆ ਵਕਤ ਇਹ ਗਿਆਰਾਂ ਬਾਰਾਂ ਕਿਲੋ ਬੋਲਾ ਹੀ ਆ ਸਟਾਰਟਿੰਗ ਇਹਦਾ ਮੌਕੇ ਤੇ ਜਿਹੜਾ, ਮਗਰ ਵੀ ਕੱਟੀ ਆ।
ਠੀਕ ਆ, ਜਿਹੜਾ ਮੌਕੇ ਤੇ ਆ ਹਨਾ। ਤੇ ਮਗਰ ਇਹਦੇ ਵੀ ਕੱਟੀ ਆ। ਚਲੋ ਤੋਰ ਦੋ ਇੱਕ ਵਾਰੀ ਇਹਨਾਂ ਨੂੰ।
ਬਾਕੀ ਝੋਟੀ ਵੇਖੋ ਕੋਲੋਂ ਨਿੰਦਣ ਯੋਗ ਨਹੀਂ ਆ।
ਇਹ ਹੁਣੇ ਜਿਹੜੇ ਕਹਿੰਦੇ ਕਿ ਪਾਸ ਕਰਕੇ ਲਿਆਂਦੀ ਆ, ਉਹ ਅੱਧੀ ਕੁ ਚੋਈ ਆ ਤੇ ਅੱਧੀ ਕੁ ਚੋਣ ਵਾਲੀ ਆ।
ਐਂ ਵੀਰਾਂ ਮਗਰ ਬੱਚਾ ਵੇਖੋ ਕਿੱਡੇ ਟੌਪ ਦਾ,
ਮਗਰ ਕੱਟੀ ਵੀ ਸੋਹਣੀ ਆ।
ਥੱਲੇ ਥਣ ਲਿਆ ਹੋਇਆ ਝੋਟੀ ਦਾ,
ਬਾਕੀ ਚੰਗੇ ਕੱਦ ਕਾਠ ਦੀ ਸੋਹਣੀ ਝੋਟੀ। ਅੱਜ ਲੈ ਆਓ, ਲੈ ਆਓ। ਇੱਕ ਵਾਰੀ ਇੱਧਰ ਨੂੰ ਸਿੱਧੀ ਤੋਰ ਦਿਓ।
ਇਹਨਾਂ ਦੀ ਮੋਢਿਆਂ ਤੱਕ ਹੈ ਝੋਟੀ।
ਇਹ ਆ ਕਿ ਸਾਂਭੀ ਸੁੰਭੀ ਵੀ ਚੰਗੀ ਆ, ਕੱਦ ਕਾਠ ਵੀ ਚੰਗਾ ਵਾ ਤੇ ਉਤਰਾ ਵੀ ਸਾਂਭੀ ਚੰਗੀ ਆ। ਬਾਕੀ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਮੁੱਲ ਜਿਹੜਾ ਹੋ ਜਾਂਦਾ ਵਾ। ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਵੀ ਜਿਹੜਾ ਚੰਗਾ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹ ਜੀ ਝੋਟੀ ਦਾ ਮੁੱਲ ਭਾਵੇਂ ਵੀਰ ਜੀ ਡੇਢ ਲੱਖ ਕਰ ਲਈਏ, ਚੱਲਣ ਡਿਆ ਬਾਜ਼ਾਰ 'ਚ।
ਹਾਂਜੀ, ਇੱਕ ਦਸ ਵਿੱਚੋਂ ਕਰਨਾ ਮਾਨਤਾਨ ਕਿੰਨਾ?
ਇਹਦਾ ਮੁੱਲ ਇੱਕ ਦਾ। ਹਾਂਜੀ, ਕਰ ਦਾਂਗੇ, ਤੁਸੀਂ ਦੱਸ ਦਿਓ।
ਜੇ ਅੱਜ ਹੀ ਕਰੀਏ, ਇੱਕੋ ਗੱਲ ਕਰੀਏ ਫਿਰ, ਵਾਰੀਆਂ ਨਾ ਲਾਈਏ, ਜੈਸ ਨੋ ਕਰੋ ਫਿਰ, ਪੂਰੇ ਦੀ ਲੱਖ ਦੀ ਕਰੀਏ ਫਿਰ।
ਇੱਕ ਪੰਜ ਦੀ ਦੇ ਦਈਏ, ਜੈਸ ਨੂੰ ਤੁਸੀਂ ਦੱਸ ਦਿਓ, ਦੇ ਦਾਂਗੇ ਵੀਰ ਜੀ। ਲੱਖ ਚੋ ਮਾਨ ਦਾਂਗੇ ਵੀਰ ਦਾ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ ਬਹੁਤ ਚੰਗੀ ਹੈ,
ਹਾਂ ਦੇਖ ਸਕਦੇ ਥਾਣੇ ਤੇ ਦੇਖ ਸਕਦੇ ਚੰਗੇ ਗੈਪ ਤੇ ਆ ਤੇ ਅਗਲੇ ਥਾਣੇ ਵੀ ਦੇਖ ਸਕਦੇ ਜੀ।
ਸ਼ਕੀਨੀ ਵੇਖੋ ਝੋਟੀ ਦੀ।
ਬਾਕੀ ਸੋਹਣੀ ਸ਼ਕੀਨ ਝੋਟੀ ਆ। ਠੀਕ ਹੈ। ਤੇ ਹੁਣ ਇੱਕ ਆ ਮੱਝ, ਇਹ ਥੋੜੇ ਉੱਚੇ ਬੱਚੇ ਵਾਲੀ ਆ।
ਇਹਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਸੂਈ ਨੂੰ। ਦੁੱਧ ਵੀਰ ਜੀ ਕੋਲ ਨੌ ਕਿਲੋ ਹੋਊਗਾ ਮਹੀਨਾ।
ਪੱਕਾ ਦੁੱਧ ਹੈਗਾ ਨੌ ਲੀਟਰ।
ਚੋ ਕੇ ਖੜੀ ਤੁਹਾਡੇ ਘਰੋਂ।
ਠੀਕ ਆ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਇਹ ਬਹੁਤ ਚੰਗੀ ਮਹੀਂ ਵੇਖੋ, ਕਾਲੀ ਸ਼ਾਹ ਕਟਾ।
ਇਹਦੇ ਮਗਰ ਕੀ ਜੇ? ਇਹਦੇ ਮਗਰ ਕੱਟਾ, ਬਾਕੀ ਦੋ ਮਗਰ ਕੱਟੀਆਂ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਮੁੱਲ ਨਿਕਾ ਜਿਹਾ ਵੀਰ ਜੀ ਸੱਠ ਹਜ਼ਾਰ।
ਨਿਗਾਹ ਜਿਹਾ ਕਿੰਨਾ ਕੁ? ਸੱਠ ਹਜ਼ਾਰ ਹੈ।
ਹਾਂਜੀ, ਹਜ਼ਾਰ ਛੱਡ ਦਾਂਗੇ, ਦੋ ਹੀ ਛੱਡ ਦਾਂਗੇ, ਅਠਵੰਜਾ ਹਜ਼ਾਰ ਦੇ ਦਾਂਗੇ, ਅਠਵੰਜਾ ਹਜ਼ਾਰ ਦੇ ਦਾਂਗੇ।
ਵਿੱਚ ਹੋਰ ਮਾਨ ਕਰ ਦੇਣਾ, ਅਠਵੰਜਾ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਤਿੰਨ ਸੂਈਆਂ ਮੱਝਾਂ ਤੁਹਾਨੂੰ ਦਿਖਾਈਆਂ ਮੱਝ।
ਬਾਕੀ ਤੁਸੀਂ ਆਪਣੀ ਚਵਾਈ ਆਪ ਕਰਕੇ ਖੜਨੀ, ਆਪਣੀ ਤਸੱਲੀ ਕਰਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਨਾ। ਕੋਈ ਪਸ਼ੂ ਚੰਗਾ ਲੱਗਦਾ ਤੇ ਲੈ ਜਾਓ, ਨਹੀਂ ਚੰਗਾ ਲੱਗਦਾ ਤੇ ਇੱਥੇ ਹੀ ਰਹਿਣ ਦਿਓ, ਉਹ ਤੁਹਾਡੀ ਖੁਸ਼ੀ ਆ ਜਿਹੜਾ ਪਸ਼ੂ ਖੜਨਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।